ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਜ਼ਿਲ੍ਹਾ ਬਠਿੰਡਾ ਦੇ ਪੱਧਰ ਤੇ ਸਾਡੀਆਂ 6 ਮਜ਼ਦੂਰ ਪੇਂਡੂ ਜਥੇਬੰਦੀਆਂ ਨੇ ਜਿਹੜੀਆਂ ਉਹ ਇਕੱਠੀਆਂ ਹੋ ਕੇ ਡੀਸੀ ਦਫ਼ਤਰ ਬਠਿੰਡਾ ਦੇ ਦਫ਼ਤਰ ਅੱਗੇ ਅਸੀਂ ਅਣਮਿੱਥੇ ਸਮੇਂ ਦਾ ਜਿਹੜਾ ਧਰਨਾ ਉਹ ਸ਼ੁਰੂ ਕੀਤਾ ਹੈਗਾ। ਇਹ ਧਰਨੇ ਦੀਆਂ ਮੰਗਾਂ ਉਹ ਨੇ ਕਿ ਜੇ ਬਾਰਿਸ਼ਾਂ ਦੇ ਕਾਰਨ ਸਾਡੇ ਮਜ਼ਦੂਰਾਂ ਦੇ ਘਰ ਡਿੱਗੇ ਹੈਗੇ ਆ, ਕੰਧਾਂ ਪਾੜ ਗਈਆਂ, ਹੋਰ ਨੁਕਸਾਨ ਹੋਇਆ, ਉਹਦੀ ਭਰਪਾਈ ਆ ਉਹ ਕੀਤੀ ਜਾਵੇ। ਇਸ ਦੇ ਨਾਲ ਹੀ ਆ ਜਿਹੜੀ ਭਗਵੰਤ ਮਾਨ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਸਾਰੇ ਇੱਕ ਕਰਕੇ ਭੁੱਲੇ ਜਾ ਰਹੇ। ਇੱਕ ਸਾਲ ਕਰੀਬ ਰਹਿ ਗਿਆ ਤੇ ਮਜ਼ਦੂਰ ਆ ਕੰਨੀ ਦੇ ਕਿਆਰੇ ਵਾਂਗੂ ਉਹਨਾਂ ਨੇ ਪਾਸੇ ਰੱਖ ਛੱਡੇ ਹੈਗੇ ਆ। ਅਸੀਂ ਇਹ ਮੰਗ ਕਰਨ ਆਏ ਹੈਗੇ ਆ ਕਿ ਕੇਂਦਰ ਦੀ ਮੋਦੀ ਸਰਕਾਰ ਨੇ ਤੇ ਭਗਵੰਤ ਮਾਨ ਸਰਕਾਰ ਨੇ ਇਕਜੁੱਟ ਹੋ ਕੇ ਜੋ ਮਨਰੇਗਾ ਦਾ ਕੰਮ ਆ, ਜੋ ਮਜ਼ਦੂਰਾਂ ਦਾ ਇੱਕ ਬਹੁਤ ਵੱਡਾ ਰੁਜ਼ਗਾਰ ਦਾ ਸਾਧਨ ਹੈ, ਉਹ ਬੰਦ ਕਰ ਦਿੱਤਾ ਗਿਆ। ਉਹਦੇ ਹਰ ਸਾਲ ਜਿਹੜੇ ਬਜਟ ਨੇ ਮਨਰੇਗਾ ਦੇ, ਉਹ ਖਤਮ ਕੀਤੇ ਜਾ ਰਹੇ ਆ ਤੇ ਹੌਲੀ ਹੌਲੀ ਦੋਨਾਂ ਸਰਕਾਰਾਂ ਦੀ ਤੇ ਸੂਬਿਆਂ ਦੀਆਂ ਕੁੱਲ ਸਰਕਾਰਾਂ ਦੀ ਇਹ ਨੀਤੀ ਹੈ ਕਿ ਜਿਹੜੇ ਇਹ ਮਨਰੇਗਾ ਦਾ ਕੰਮ ਹੈ, ਇਹਦੀ ਸਫ ਹੈ ਜਿਹੜੀ ਉਹ ਲਵੇੜ ਦਿੱਤੀ ਜਾਵੇ। ਇਸ ਕਰਕੇ ਅਸੀਂ ਇਹ ਮੰਗ ਕਰਨਾ ਹੈ ਕਿ 700 ਰੁਪਇਆ ਦਿਹਾੜੀ ਦਿੱਤੀ ਜਾਵੇ ਤੇ ਸਾਰੇ ਬਾਲਗ ਮੈਂਬਰਾਂ ਨੂੰ ਸਾਲ ਭਰ ਦਾ ਕੰਮ ਦਿੱਤਾ ਜਾਵੇ। ਜੋ ਭਗਵੰਤ ਮਾਨ ਨੇ ਗਰੰਟੀ ਦਿੱਤੀ ਸੀ 1100 ਰੁਪਇਆ ਔਰਤਾਂ ਦੇ ਖਾਤੇ 'ਚ ਪਾਉਣਾ, ਉਹਦੀ ਮੰਗ ਕਰਦੇ ਹਾਂ। ਜੋ ਕਣਕ ਹੈ ਸਮੇਂ ਸਿਰ ਉਹ ਦਿੱਤੀ ਜਾਵੇ। ਇਸੇ ਹਿਸਾਬ ਦੇ ਨਾਲ ਜੋ 5000 ਰੁਪਇਆ ਵਿਧਵਾ ਬੁਢਾਪਾ ਪੈਨਸ਼ਨ ਹੈ ਜਿਹੜੀ ਉਹ ਦਿੱਤੀ ਜਾਵੇ। ਇਸ ਗੱਲ ਕਰਕੇ ਅੱਜ ਅਸੀਂ ਜ਼ਿਲ੍ਹੇ ਪੱਧਰ ਦਾ ਧਰਨਾ ਲਾਇਆ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਸੂਬੇ ਦੀ ਨੌ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਪ੍ਰੋਗਰਾਮ ਉਲੀਕਿਆ ਕਿ 5 ਤੇ 6 ਜਨਵਰੀ ਨੂੰ ਅਸੀਂ ਜਿਹੜਾ ਨਵਾਂ ਸਾਲ ਚੜ੍ਹਨਾ, ਉਹਦੇ ਵਿੱਚ ਸਾਰੇ ਪੰਜਾਬ ਦੇ ਡੀਸੀ ਦਫ਼ਤਰ ਅੱਗੇ ਧਰਨੇ ਦੇਣੇ ਆ। ਸਰਕਾਰ ਦੇ ਕੰਨਾਂ ਤੇ ਜੇ ਫਿਰ ਵੀ ਜੂੰ ਨਾ ਸਰਕੀ ਤਾਂ ਮਾਰਚ ਦੇ ਪਹਿਲੇ ਹਫ਼ਤੇ ਚੰਡੀਗੜ੍ਹ ਦੇ ਵਿੱਚ ਇਹ ਮਜ਼ਦੂਰਾਂ ਦੀਆਂ ਕੁੱਲ ਜਥੇਬੰਦੀਆਂ ਵੱਲੋਂ ਮੋਰਚਾ ਜਿਹੜਾ ਪੱਕੇ ਤੌਰ ਦੇ ਉੱਤੇ ਚੰਡੀਗੜ੍ਹ ਚਲਾਇਆ ਜਾਵੇ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਕਹਿੰਦੇ ਸੀਗੇ ਵੀ ਅਸੀਂ ਸਾਰੇ ਕੰਮ ਕਰਾਂਗੇ ਤੇ ਧਰਨਾ ਲਾਉਣ ਦੀ ਜ਼ਰੂਰਤ ਹੀ ਨਹੀਂ ਪਊਗੀ।
ਦੇਖੋ, ਇਹ ਕਹਿਣ ਦੀਆਂ ਗੱਲਾਂ ਸੀ। ਉਹਨਾਂ ਕਹਿਣ ਦਾ ਮਤਲਬ ਇਹ ਸੀ ਵੀ ਅਸੀਂ ਤਾਂ ਧਰਨੇ ਆ ਜਿਹੜੇ ਉਹ ਖਤਮ ਹੋ ਜਾਣੇ ਨੇ, ਕਿਉਂਕਿ ਅਸੀਂ ਤਾਂ ਕੰਮ ਕਰ ਦੇਣੇ ਆ, ਲੋਕਾਂ ਨੂੰ ਗੁੰਮਰਾਹ ਕੀਤਾ। ਇਸੇ ਕਰਕੇ ਅੱਜ ਸਾਰੇ ਜਿਹੜੇ ਪੰਜਾਬ ਦੇ ਅੰਦਰ ਧਰਨੇ ਵੀ ਲੱਗ ਰਹੇ ਹੈਗੇ ਆ, ਉਹਨਾਂ ਦੇ ਮਸਲੇ ਹੱਲ ਕਰਨ ਦੀ ਜਗ੍ਹਾ ਜਿਹੜੀ ਲਾਠੀਆਂ ਨੇ ਉਹ ਭਗਵੰਤ ਮਾਨ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਨੇ। ਜੇਲ੍ਹਾਂ 'ਚ ਆਗੂ ਬੈਠੇ ਹੈਗੇ ਆ, ਲੋਕਾਂ ਦੀ ਗੱਲ ਨੂੰ ਦਰਕਨਾਰ ਕੀਤਾ ਜਾ ਰਿਹਾ ਹੈਗਾ। ਇਸ ਕਰਕੇ ਭਗਵੰਤ ਮਾਨ ਜਿਹੜਾ ਬਦਲਾਅ ਦੀ ਨੀਤੀ ਲੈ ਕੇ ਆਇਆ ਸੀ, ਉਹਨੇ ਪਿਛਲੀਆਂ ਕੁੱਲ ਸਰਕਾਰਾਂ ਨੂੰ ਮਾਤ ਪਾ ਕੇ ਇੱਕ ਨਵੇਂ ਚੰਦ ਚਾੜ੍ਹਤੇ ਕਿ ਲੋਕਾਂ ਦੇ ਵਿੱਚ ਜਿਹੜੇ ਉਹਨਾਂ ਦੇ ਮਸਲੇ ਸੀ ਉਹ ਜਿਉਂ ਦੇ ਤਿਉਂ ਹੈਗੇ ਆ। ਇਸੇ ਕਰਕੇ ਹਰ ਤਬਕਾ ਸੰਘਰਸ਼ ਦੇ ਵਿੱਚ ਹੈ। ਮਜ਼ਦੂਰਾਂ ਨੇ ਅੱਜ ਬਠਿੰਡੇ ਜ਼ਿਲ੍ਹੇ ਦੇ ਵਿੱਚ ਮੋਰਚਾ ਜਿਹੜਾ ਪੱਕਾ ਲਾ ਦਿੱਤਾ ਗਿਆ।
ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ ਅਗਲਾ ਸੰਘਰਸ਼ ਕਿਸ ਤਰ੍ਹਾਂ ਦਾ?
ਅਸੀਂ ਅੱਜ ਇੱਥੇ ਲਗਾਤਾਰ ਬੈਠਾਂਗੇ। ਪਹਿਲਾਂ ਤਾਂ ਅੱਜ ਅਸੀਂ ਮੁਜ਼ਾਹਰਾ ਵੀ ਕਰਨਾ ਹੈਗਾ ਬੱਸ ਅੱਡੇ ਤੱਕ, ਤੇ ਉਸ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਕਰਕੇ ਕੋਈ ਤਕੜਾ ਐਕਸ਼ਨ ਹੈ ਜਿਹੜਾ, ਜੇ ਸਾਡੀ ਗੱਲ ਨਾ ਸੁਣੀ ਤਾਂ ਅਸੀਂ ਮਤਲਬ ਤਕੜਾ ਐਕਸ਼ਨ ਹੈ ਜਿਹੜਾ ਜ਼ਿਲ੍ਹੇ ਵੱਲੋਂ ਵੀ ਦਵਾਂਗੇ।
ਇਹ ਧਰਨਾ ਅੱਜ ਦਾ ਹੀ ਹੈ ਕਿ ਜਾਂ?
ਨਹੀਂ, ਲਗਾਤਾਰ ਚੱਲੂਗਾ ਜੀ ਇਹ ਧਰਨਾ, ਅਣਮਿੱਥੇ ਸਮੇਂ ਦਾ ਇਸੇ ਕਰਕੇ ਕਿਹਾ ਹੈਗਾ, ਜਿਹਦੇ ਕਰਕੇ ਅਸੀਂ ਮੀਟਿੰਗ ਦੀ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ। ਦੋ ਤਿੰਨ ਵਾਰ ਪਹਿਲਾਂ ਕਰ ਚੁੱਕੇ ਹਾਂ, ਸਾਨੂੰ ਮੀਟਿੰਗ ਨਹੀਂ ਦਿੱਤੀ ਜਾ ਰਹੀ। ਮਜ਼ਦੂਰਾਂ ਨੂੰ ਇੰਨਾ ਪ੍ਰਸ਼ਾਸਨ ਨੇ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਨੇ ਅਣਗੌਲਿਆ ਕੀਤਾ ਹੋਇਆ।